ਪ੍ਰਾਚੀਨ ਸ਼ਿਵ ਮੰਦਿਰ ਵਿਖੇ ਅੱਜ ਕ੍ਰਿਸ਼ਨ ਜਨਮ ਅਸ਼ਟਮੀ ਦਾ ਤਿਉਹਾਰ ਬੜੀ ਸ਼ਰਧਾ ਅਤੇ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ। ਜਿੱਥੇ ਮੰਦਿਰ ਕਮੇਟੀ ਵੱਲੋਂ ਇਸ ਦੀਆਂ ਤਿਆਰੀਆਂ ਫੁੱਲ ਕੀਤੀਆਂ ਹੋਈਆਂ ਨੇ, ਉੱਥੇ ਹੀ ਕਾਫੀ ਵੱਡੀ ਤਾਦਾਦ ਦੇ ਵਿੱਚ ਇੱਥੇ ਅੱਜ ਭਗਤਾਂ ਦਾ ਜਮਾਵੜਾ ਦੇਖਣ ਨੂੰ ਮਿਲੇਗਾ। ਇਸ ਵਕਤ ਮੰਦਿਰ ਕਮੇਟੀ ਦੇ ਪ੍ਰਧਾਨ ਭਗਤ ਦਿਆਲ ਨਿੱਕਾ ਨੇ ਗੱਲਬਾਤ ਕਰਦੇ ਹੋਏ ਦੱਸਿਆ ਕਿ ਇਸ ਮੰਦਿਰ ਦੇ ਵਿੱਚ ਇਸ ਵਾਰ ਅਨੋਖੇ ਹੀ ਦੀਪਮਾਲਾ ਔਰ ਜਿਹੜੀਆਂ ਝਾਕੀਆਂ ਜਿਹੜੀਆਂ ਕੱਢੀਆਂ ਜਾਣਗੀਆਂ ਔਰ ਆਉਣ ਵਾਲੇ ਭਗਤਾਂ ਦਾ ਵੀ ਕਾਫੀ ਵੱਡਾ ਜਮਾਵੜਾ ਹੋਵੇਗਾ। ਲਾਗੇ ਲਾਗੇ ਜਿਹੜੀਆਂ ਦੁਕਾਨਾਂ ਵੀ ਕਾਫੀ ਵੱਡੀ ਪੱਧਰ ਤੇ ਲਾਈਆਂ ਏ, ਕਿਉਂਕਿ ਕ੍ਰਿਸ਼ਨ ਜਨਮ ਅਸ਼ਟਮੀ ਦੇ ਮੌਕੇ ਇਹਨਾਂ ਨੂੰ ਜਿਹੜਾ ਯਾਦ ਰੱਖਿਆ ਜਾਵੇ। ਦੇ ਪ੍ਰਾਚੀਨ ਸ਼ਿਵ ਮੰਦਿਰ ਦੇ ਵਿੱਚ ਪਹੁੰਚੇ, ਜਿੱਥੇ ਕਿ ਅੱਜ ਕ੍ਰਿਸ਼ਨ ਜਨਮ ਅਸ਼ਟਮੀ ਦਾ ਤਿਉਹਾਰ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ, ਜਿੱਥੇ ਵੱਖ-ਵੱਖ ਪ੍ਰਕਾਰ ਦੀਆਂ ਝਾਕੀਆਂ ਔਰ ਕਈ ਤਰ੍ਹਾਂ ਦੇ ਜਿਹੜੇ ਇੱਥੇ ਅਨੋਖੇ ਹੀ ਝਾਕੀਆਂ ਦੇ ਵਿੱਚ ਜਿਹੜੇ ਅੱਜ ਲਿਆਂਦੇ ਗਏ ਨੇ। ਇੱਥੇ ਇਹਨਾਂ ਦੇ ਕੋਲ ਕਿਸ ਤਰ੍ਹਾਂ ਦਾ ਅੱਜ ਦਾ ਪ੍ਰੋਗਰਾਮ, ਅਸੀਂ ਗੱਲ ਕਰਦੇ ਹਾਂ। ਔਰ ਮੰਦਿਰ ਦੇ ਵਿੱਚ ਜਿਹੜੀ ਅੱਜ ਦੀ ਰੌਣਕ ਵੱਖਰੀ ਦੇਖਣ ਨੂੰ ਮਿਲ ਰਹੀ ਆ, ਜਿੱਥੇ ਹੋਰ ਮੰਦਿਰ ਦੀ ਪੂਰੀ ਸਜਾਵਟ ਕੀਤੀ ਹੋਈ ਆ, ਉੱਥੇ ਹੀ ਮੰਦਿਰ ਦੇ ਵਿੱਚ ਜਿਹੜੀਆਂ ਲਾਈਟਾਂ ਜਗਮਗਾ ਰਹੀਆਂ ਨੇ, ਲੜੀਆਂ ਲਾਈਆਂ ਹੋਈਆਂ ਨੇ ਔਰ ਰੌਣਕ ਜਿਹੜੀ ਆਉਣ ਵਾਲੇ ਭਗਤਾਂ ਵਾਸਤੇ ਇੱਕ ਅਨੋਖੀ ਬਣਾਈ ਗਈ ਆ। ਪ੍ਰਧਾਨ ਜੀ, ਨਮਸਕਾਰ ਜੀ।
ਨਮਸਕਾਰ ਜੀ। ਸਭ ਤੋਂ ਪਹਿਲਾਂ ਮਹਿਰੋਕ ਸਾਹਿਬ ਹਰਭਜਨ ਜੀ ਨੂੰ ਪ੍ਰਾਚੀਨ ਸ਼ਿਵ ਮੰਦਿਰ ਵਿਖੇ ਪਹੁੰਚਣ ਤੇ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦੇ ਸ਼ੁਭ ਤਿਉਹਾਰ ਤੇ, ਜੋ ਕਿ ਪੂਰੀ ਦੁਨੀਆ ਦੇ ਵਿੱਚ ਮਨਾਇਆ ਜਾਂਦਾ ਹੈ, ਬਹੁਤ ਬਹੁਤ ਮੁਬਾਰਕਬਾਦ। ਅੱਜ ਦਾ ਜੋ ਭਗਵਾਨ ਕ੍ਰਿਸ਼ਨ ਜੀ ਦਾ ਜਨਮ ਅੱਜ ਦੇ ਦਿਨ ਹੋਇਆ, ਜਦੋਂ ਉਹ ਕੰਸ ਦੀ ਜੇਲ੍ਹ ਦੇ ਵਿੱਚ ਕੈਦ ਸੀ, ਭਗਵਾਨ ਸਾਰੇ ਜਿੰਦੇ ਤੋੜ ਕੇ ਅੱਜ ਦੇ ਦਿਨ ਜਨਮ ਲਿਆ ਸੀ। ਸੋ ਅੱਜ ਦਾ ਜੋ ਦਿਹਾੜਾ ਹੈ, ਅਸੀਂ ਪ੍ਰਾਚੀਨ ਸ਼ਿਵ ਮੰਦਿਰ ਕਮੇਟੀ ਪਾਤੜਾਂ ਵੱਲੋਂ ਸਮੂਹ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਨਾਲ ਲਗਾਤਾਰ 41 ਸਾਲ ਹੋ ਗਏ ਸਾਨੂੰ, 41ਵੀਂ ਅਸੀਂ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਮਨਾ ਰਹੇ ਹਾਂ। ਸੋ ਅਸੀਂ ਸਾਰੇ ਹੀ ਸ਼ਹਿਰ ਨਿਵਾਸੀਆਂ ਨੂੰ ਅਤੇ ਇਲਾਕਾ ਨਿਵਾਸੀਆਂ ਨੂੰ ਜਨਮ ਅਸ਼ਟਮੀ ਦੀਆਂ ਲੱਖ ਲੱਖ ਵਧਾਈਆਂ ਦਿੰਦੇ ਹਾਂ। ਤੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਵਿਸ਼ੇਸ਼ ਤੌਰ ਤੇ ਬਹੁਤ ਹੀ ਸੁੰਦਰ ਸੁੰਦਰ ਝਾਕੀਆਂ, ਜੋ ਕਿ ਭਗਵਾਨ ਕ੍ਰਿਸ਼ਨ ਜੀ ਦੇ ਜੀਵਨ ਨੂੰ ਸਮਰਪਿਤ ਨੇ, ਉਹ ਬਣਾਈਆਂ ਨੇ, ਜੋ ਕਿ ਕਲਕੱਤੇ ਦੇ ਕਾਰੀਗਰਾਂ ਦੁਆਰਾ ਬੜੀ ਮਿਹਨਤ ਦੇ ਨਾਲ ਮਿੱਟੀ ਦੇ ਜੋ ਪੁਤਲੇ ਨੇ, ਉਹ ਬਣਾ ਕੇ ਸੁੰਦਰ ਸੁੰਦਰ ਝਾਕੀਆਂ ਬਣਾਈਆਂ ਗਈਆਂ ਹਨ। ਸੋ ਸਾਰੇ ਭਗਤਾਂ ਨੂੰ ਬੇਨਤੀ ਹੈ ਕਿ ਜਲਦੀ ਸ਼ਿਵ ਮੰਦਿਰ ਪਾਤੜਾਂ 'ਚ ਪਹੁੰਚ ਕੇ ਭਗਵਾਨ ਕ੍ਰਿਸ਼ਨ ਜੀ ਦਾ, ਭੋਲੇਨਾਥ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ।
ਇਹ ਜਿਹੜਾ ਅੱਜ ਜਿਵੇਂ ਜਨਮ ਅਸ਼ਟਮੀ ਮਨਾ ਰਹੇ ਹੋ, ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਦਾ ਪ੍ਰੋਗਰਾਮ ਉਲੀਕਿਆ ਗਿਆ ਹੈ ਔਰ ਕਿਸ ਤਰ੍ਹਾਂ ਦੇ ਭਗਤਾਂ ਦੇ ਜਿਹੜੇ ਕਿ ਇੱਥੇ ਸਾਂਭ ਸੰਭਾਲ ਦੇ ਵੀ ਕਈ ਵਾਰੀ ਚੋਰੀਆਂ ਚਪਾਰੀਆਂ ਵੀ ਹੋ ਜਾਂਦੀਆਂ, ਉਹਨਾਂ ਦੇ ਵੀ ਪ੍ਰਬੰਧ ਕਿਸ ਤਰ੍ਹਾਂ ਦੇ ਕੀਤੇ ਗਏ ਨੇ?
ਅੱਜ ਸਵੇਰ ਤੋਂ ਹੀ ਪ੍ਰਸ਼ਾਸਨ ਦੇ ਅਸੀਂ ਧਿਆਨ 'ਚ ਲਿਆ ਕੇ ਜੋ ਤਿਉਹਾਰ ਹੈ, ਪ੍ਰਸ਼ਾਸਨ ਸਾਰੇ ਹੀ ਇੱਥੇ ਡਿਊਟੀ ਤੇ ਹੈ। ਸੋ 8 ਵਜੇ ਤੋਂ ਜੋ ਪ੍ਰੋਗਰਾਮ ਹੈ ਸ਼੍ਰੀ ਕ੍ਰਿਸ਼ਨ ਲੀਲਾ ਦਾ, ਕ੍ਰਿਸ਼ਨ ਜਨਮ ਅਸ਼ਟਮੀ ਦਾ ਸ਼ੁਰੂ ਹੋਵੇਗਾ, ਰਾਤ ਦੇ 12 ਵਜੇ ਤੱਕ ਲਗਾਤਾਰ ਚੱਲੇਗਾ। ਤੁਸੀਂ ਦੇਖਿਓ ਕਿ 8 ਵਜੇ ਸੰਗਤ ਦੀ ਇੱਥੇ ਬੜੀ ਭੀੜ ਹੋਵੇਗੀ, ਇੱਕ ਬੜਾ ਰਸ਼ ਹੋਵੇਗਾ, ਹਜੂਮ, ਜੋ ਕਿ ਸਾਰਾ ਸ਼ਹਿਰ ਹੀ ਉਮੜ ਕੇ ਇੱਥੇ ਆਵੇਗਾ। ਤੇ ਬੱਚਿਆਂ ਨੂੰ, ਹਰ ਪਰਿਵਾਰ ਦੇ ਜੋ ਛੋਟੇ ਬੱਚੇ ਨੇ, ਉਹਨਾਂ ਨੂੰ ਤੁਸੀਂ ਦੇਖਿਓ ਭਗਵਾਨ ਕ੍ਰਿਸ਼ਨ ਦਾ ਰੂਪ ਦੇ ਕੇ ਇੱਥੇ ਲੈ ਕੇ ਲੋਕ ਆਉਣਗੇ ਭਗਵਾਨ ਦੇ ਮੰਦਿਰ ਵਿੱਚ ਮੱਥਾ ਟਿਕਵਾਉਣ ਦੇ ਲਈ।
ਹੁਣ ਵੀ ਦੇਖੇ ਸੀ, ਕਾਫੀ ਜ਼ਿਆਦਾ ਇੱਥੇ ਆਏ ਹੋਏ ਸੀ, ਪਹੁੰਚੇ ਹੋਏ ਸੀ, ਕਾਫੀ ਜ਼ਿਆਦਾ ਜਿਵੇਂ ਕਿ ਕ੍ਰਿਸ਼ਨ ਭਗਵਾਨ ਦੇ ਜਿਵੇਂ ਰੂਪ ਦੇ ਵਿੱਚ ਬੱਚਿਆਂ ਨੂੰ ਸਜਾ ਕੇ ਲਿਆਂਦਾ ਗਿਆ ਸੀਗਾ, ਔਰ ਕਿਸ ਤਰ੍ਹਾਂ ਦਾ ਜਿਹੜਾ ਆਉਣ ਇੱਥੇ ਭਗਤਾਂ ਵਾਸਤੇ ਕੋਈ ਪ੍ਰਸ਼ਾਦ ਵਗੈਰਾ ਤਿਆਰ ਕੀਤਾ ਗਿਆ?
ਅੱਜ ਸਵੇਰ ਦੇ ਉੱਪਰ ਸਵੇਰ ਦਾ ਮੰਦਿਰ ਦੇ ਵਿੱਚ ਭਗਤਾਂ ਦਾ ਇੱਕ ਹਜੂਮ, ਬਹੁਤ ਵੱਡਾ ਇਕੱਠ ਸਵੇਰੇ 3 ਵਜੇ ਤੋਂ ਸ਼ੁਰੂ ਹੋ ਗਿਆ ਸੀ ਤੇ ਉਰੇ ਲੰਗਰ ਦੀ ਵਿਵਸਥਾ ਬੜੇ ਵਧੀਆ ਢੰਗ ਨਾਲ ਕਰੀ ਗਈ ਆ। ਅਤੇ ਮੰਦਿਰ ਆ ਜਿਹੜਾ ਸ਼ਿਵ ਦਵਾਲਾ, 200 ਸਾਲ ਪੁਰਾਣਾ ਮੰਦਿਰ ਆ। ਇੱਥੇ ਜੋ ਵੀ ਜੋ ਮਨੋਕਾਮਨਾ ਲੈ ਕੇ ਆਂਦਾ, ਉਹਦੀਆਂ ਪੂਰੀਆਂ ਹੁੰਦੀਆਂ ਨੇ। ਆ ਹੁਣੇ ਹੁਣੇ ਇੱਕ ਭੈਣ ਆਈ, ਕਹਿੰਦੀ ਮੈਂ ਪਿਛਲੇ ਸਾਲ ਬੁਢਲਾਡੇ ਤੋਂ ਚੱਲ ਕੇ ਆਈ ਤੀ ਤੇ ਮੈਂ ਆਪਣੇ ਬੱਚੇ ਵਾਸਤੇ ਪੋਤੇ ਦੀ ਸੁੱਖ ਮੰਗੀ ਤੀ ਤੇ ਉਹ ਸੁੱਖ ਪੂਰੀ ਹੋਈ ਆ। ਤੇ ਉਹ ਕੇਲਿਆਂ ਦਾ ਲੰਗਰ ਆ, ਬਹੁਤ ਵਿਸ਼ਾਲ ਕੇਲੇ, ਵੱਡੇ ਮਤਲਬ ਭਾਰੀ ਉਹਦੇ ਕੇਲੇ ਲੈ ਕੇ ਆਈ ਤੇ ਉਹ ਲੰਗਰ ਲਾ ਕੇ ਗਈ। ਇਸੇ ਤਰ੍ਹਾਂ ਅੱਜ ਭਗਤ ਨੇ ਅੱਜ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ, ਜੋ ਕਿ ਬੜੀ ਸ਼ਰਧਾ ਦੇ ਨਾਲ, ਬੜੇ ਪ੍ਰੇਮ ਦੇ ਨਾਲ ਹਰ ਸਾਲ ਪ੍ਰਾਚੀਨ ਸ਼ਿਵ ਮੰਦਿਰ ਕਮੇਟੀ ਵੱਲੋਂ ਮਨਾਈ ਜਾਂਦੀ ਆ ਅਤੇ ਬਹੁਤ ਹੀ ਸ਼ਰਧਾ ਨਾਲ ਮਨਾਈ ਜਾਂਦੀ ਆ।
ਜਿਵੇਂ ਕਿ ਇਹ ਪ੍ਰਾਚੀਨ ਸ਼ਿਵ ਮੰਦਿਰ ਦੇ ਵਿੱਚ ਭਗਵਤ ਦਿਆਲ ਨਿੱਕਾ ਵੱਲੋਂ ਇਸ ਦੇ ਪ੍ਰਧਾਨ ਨੇ, ਉਹਨਾਂ ਵੱਲੋਂ ਕਮਾਨ ਸਾਂਭੀ ਗਈ ਹੈ ਔਰ ਕਾਫੀ ਜ਼ਿਆਦਾ ਇੱਥੇ ਰੌਣਕ ਔਰ ਕਾਫੀ ਜ਼ਿਆਦਾ ਰੰਗੀਨ ਮਾਹੌਲ ਬਣਾਇਆ ਹੋਇਆ ਹੈ। ਕਿਸ ਤਰ੍ਹਾਂ ਦਾ ਤੁਹਾਡਾ ਵੀ ਇਹਨਾਂ ਦੇ ਵਿੱਚ ਯੋਗਦਾਨ ਹੁੰਦਾ ਹੈ, ਜਿਵੇਂ ਕਿ ਕਮੇਟੀ ਮੈਂਬਰ ਵੀ ਕਾਫੀ ਜ਼ਿਆਦਾ ਐਕਟਿਵ ਰਹਿੰਦੇ ਹੋ?
ਅਸੀਂ ਬਹੁਤ ਲੰਬੇ ਸਮੇਂ ਤੋਂ ਪ੍ਰਾਚੀਨ ਸ਼ਿਵ ਮੰਦਿਰ ਕਮੇਟੀ ਪਾਤੜਾਂ ਵੱਲੋਂ ਸਾਡੇ ਪ੍ਰਧਾਨ ਭਗਵਤ ਦਿਆਲ ਨਿੱਕਾ ਜੀ ਦੀ ਅਗਵਾਈ ਦੇ ਵਿੱਚ ਬੜੀ ਧੂਮਧਾਮ ਨਾਲ ਸ੍ਰੀ ਕ੍ਰਿਸ਼ਨ ਜਨਮ ਅਸ਼ਟਮੀ ਔਰ ਸ਼ਿਵਰਾਤਰੀ ਦਾ ਜੋ ਦੋ ਵੱਡੇ ਤਿਉਹਾਰ ਨੇ ਹਿੰਦੂ ਸਨਾਤਨ ਧਰਮ ਦੇ ਵਿੱਚ, ਬੜੀ ਧੂਮਧਾਮ ਨਾਲ ਮਨਾਉਂਦੇ ਹਾਂ, ਕਿਉਂਕਿ ਜਿੱਥੇ ਅਗਵਾਈ ਕਰਨ ਵਾਲੀ ਲੀਡਰ ਬਹੁਤ ਵਧੀਆ ਹੋਣ ਤਾਂ ਉਹ ਤਿਉਹਾਰ ਆਟੋਮੈਟਿਕਲੀ ਅਸੀਂ ਪਾਤੜਾਂ ਦੇ ਸਾਰੇ ਸੰਗਤਾਂ ਦੇ ਸਹਿਯੋਗ ਦੇ ਨਾਲ ਬੜੇ ਧੂਮਧਾਮ ਨਾਲ ਮਨਾਉਂਦੇ ਹਾਂ। ਇਹਦੇ ਵਿੱਚ ਖਾਸ ਕਰਕੇ ਸਾਡੇ ਭਗਵਤ ਦਿਆਲ ਨਿੱਕਾ ਜੀ ਦਾ ਬਹੁਤ ਵੱਡਾ ਯੋਗਦਾਨ ਹੁੰਦਾ, ਕਿਉਂਕਿ ਇਹ ਆਪਣੇ ਕਾਰੋਬਾਰ ਛੱਡ ਕੇ ਕਾਫੀ ਦਿਨ, ਹਫ਼ਤਾ 15 ਦਿਨ ਇੱਥੇ ਤਿਆਰੀਆਂ ਕਰਵਾਉਂਦੇ ਨੇ। ਅਸੀਂ ਪ੍ਰਾਚੀਨ ਮੰਦਿਰ ਕਮੇਟੀ ਪਾਤੜਾਂ ਵੱਲੋਂ ਭਗਵਤ ਦਿਆਲ ਜੀ ਦਾ ਜਿੱਥੇ ਧੰਨਵਾਦ ਕਰਦੇ ਹਾਂ, ਉੱਥੇ ਅਸੀਂ ਭੋਲੇਨਾਥ ਦੇ ਚਰਨਾਂ 'ਚ ਬੇਨਤੀ ਕਰਦੇ ਹਾਂ ਕਿ ਸਾਡੀ ਮੰਦਿਰ ਕਮੇਟੀ ਨੂੰ ਔਰ ਪੂਰੇ ਸ਼ਹਿਰ ਨੂੰ ਸਦਾ ਹੀ ਤੰਦਰੁਸਤੀ ਔਰ ਤਰੱਕੀਆਂ ਦੇਵੇ, ਤਾਂ ਕਿ ਅਸੀਂ ਇਹ ਤਿਉਹਾਰ ਹੈ ਹਰ ਸਾਲ ਇਸ ਤੋਂ ਵੀ ਵਧੀਆ ਤਰੀਕੇ ਨਾਲ ਮਨਾ ਸਕੀਏ। ਔਰ ਕ੍ਰਿਸ਼ਨ ਭਗਵਾਨ ਜੀ ਦਾ ਅੱਜ ਜੋ ਜਨਮ ਦਿਹਾੜਾ ਅਸੀਂ ਧੂਮਧਾਮ ਨਾਲ ਮਨਾਉਣ ਜਾ ਰਹੇ ਹਾਂ, ਇਹਦੇ ਵਿੱਚ ਸਾਰੇ ਸ਼ਹਿਰ ਵਾਸੀਆਂ ਦਾ ਬਹੁਤ ਵੱਡਾ ਸਾਥ ਹੈ। ਅਸੀਂ ਸਾਰੇ ਸ਼ਹਿਰ ਵਾਸੀਆਂ ਦਾ ਤੁਹਾਡੇ ਮਾਧਿਅਮ ਰਾਹੀਂ ਧੰਨਵਾਦ ਵੀ ਕਰਦੇ ਹਾਂ ਔਰ ਬੇਨਤੀ ਵੀ ਕਰਦੇ ਹਾਂ ਕਿ ਆ ਕੇ ਸ੍ਰੀ ਕ੍ਰਿਸ਼ਨ ਭਗਵਾਨ ਜੀ ਦੇ ਚਰਨਾਂ ਦਾ ਸਪਰਸ਼ ਕਰੋ ਔਰ ਉਹਨਾਂ ਦਾ ਆਸ਼ੀਰਵਾਦ ਲਓ।
ਪਾਤੜਾਂ ਸ਼ਹਿਰ ਨਿਵਾਸੀਆਂ ਅਤੇ ਹੋਰ ਵੀ ਇਲਾਕੇ ਦੀਆਂ ਜਿਹੜੀਆਂ ਸੰਗਤਾਂ ਹੈ, ਉਹਨਾਂ ਨੂੰ ਵੀ ਇਹਨਾਂ ਨੇ ਸੱਦਾ ਦਿੱਤਾ ਹੈ ਕਿ ਇਸ ਸ਼ਿਵਰਾਤਰੀ ਦੇ ਵਿੱਚ ਆਣ ਕੇ ਆਪਣਾ ਜਿਹੜਾ ਨਤਮਸਤਕ ਹੋਵੋ, ਕਿਉਂਕਿ ਇੱਥੇ ਜਿਹੜੀ ਕ੍ਰਿਸ਼ਨ ਭਗਵਾਨ ਦੀ ਜਨਮ ਅਸ਼ਟਮੀ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ, ਜਿੱਥੇ ਮੰਦਿਰ ਨੂੰ ਸਜਾਇਆ ਗਿਆ ਹੈ ਇੱਕ ਅਨੋਖੇ ਪ੍ਰਕਾਰ ਨਾਲ, ਲੜੀਆਂ ਔਰ ਹੋਰ ਵੀ ਕਈ ਤਰ੍ਹਾਂ ਦੀਆਂ ਜਿਹੜੀਆਂ ਝਾਕੀਆਂ ਕੱਢ ਕੇ ਇੱਥੇ ਸਜਾਇਆ ਗਿਆ ਹੈ। ਉੱਥੇ ਹੀ ਨਾਲ ਨਾਲ ਜਿਹੜੀਆਂ ਮੰਦਿਰ ਦੇ ਲਾਗੇ ਲਾਗੇ ਰੋਡ ਤੇ ਦੁਕਾਨਾਂ ਵੀ ਕਾਫੀ ਵੱਡੀਆਂ ਲੱਗੀਆਂ ਹੋਈਆਂ ਹੈ ਕਿ ਜਿੱਥੇ ਉਹਨਾਂ ਦੇ ਉੱਤੋਂ ਸਮਾਨ ਦੀ ਖਰੀਦੋ ਫਰੋਖਤ ਔਰ ਜਿਹੜਾ ਕਿ ਕ੍ਰਿਸ਼ਨ ਭਗਵਾਨ ਜੀ ਦੀ ਯਾਦ ਦੇ ਵਿੱਚ ਕੋਈ ਸਮਾਨ ਇੱਥੋਂ ਖਰੀਦਿਆ ਜਾਵੇਗਾ ਔਰ ਬੱਚੇ ਜਿਹੜੇ ਇੱਥੋਂ ਲੈ ਕੇ ਜਾਣਗੇ। ਕਾਫੀ ਵੱਡਾ ਇਹ ਇੱਥੇ ਮੇਲਾ ਲੱਗਦਾ ਹੈ ਇੱਕ ਜਿਹੜਾ ਪ੍ਰਾਚੀਨ ਸ਼ਿਵ ਮੰਦਿਰ ਦੇ ਵਿੱਚ, ਜਿਹੜਾ ਅੱਜ ਵੀ ਦੇਖਣ ਯੋਗ ਹੋਵੇਗਾ। ਔਰ ਇੱਥੇ ਜਿਹੜਾ ਸ਼ਾਮ ਦੇ ਟਾਈਮ 8 ਵਜੇ ਤੋਂ ਲੈ ਕੇ 12 ਵਜੇ ਤੱਕ ਇੱਥੇ ਇੰਨੇ ਕੁ ਭਗਤਾਂ ਦਾ ਜਮਾਵੜਾ ਹੋਵੇਗਾ ਕਿ ਜਿਹੜਾ ਕੋਈ ਘਰ ਹੋਊਗਾ ਜਿਹੜਾ।